ਨਿਰਭੈ ਹੋਏ ਨਾ ਹਰ ਭਜੇ ਮਨ ਬਉਰਾ ਰੇ, ਗਹਿਓ ਨਾ ਰਾਮ ਜਹਾਜ। ਰਹਾਉ। ਮਰਕਟ ਮੁਸ਼ਟੀ ਅਨਾਜ ਕੀ ਮਨ ਬਉਰਾ ਰੇ, ਲੀਨੇ ਹਾਥ ਪਸਾਰ। ਛੂਟਨ ਕੋ ਸਹਸਾ ਪਰਿਆ ਮਨ ਬਉਰਾ ਰੇ, ਨਾਚਿਓ ਕਰ ਕਰਬਾਰ। ਜਿਉ ਲਲਨੀ ਸੋ ਅੱਡਾ ਗਗਿਓ ਮਨ ਬਉਰਾ ਰੇ, ਮਾਇਆ ਓ ਬਿਵਹਾਰ। ਜੈਸਾ ਰੰਗ ਕੁਸੰਭ ਕਾ ਮਨ ਬਉਰਾ ਰੇ, ਤਿਉ ਪਸਰਿਓ ਪਸਾਰ। ਨਾਵਨ ਕੋ ਤੀਰਥ ਕਨੇ ਮਨ ਬਉਰਾ ਰੇ, ਪੂਜਨ ਕੋ ਮੋਹ ਦੇਵ। ਕਹੈ ਕਬੀਰਾ ਛੂਟਨ ਨਹੀਂ ਮਨ ਬਉਰਾ ਰੇ, ਛੂਟਨ ਹਰ ਕੀ ਸੇਵ। ਅਗਨ ਨ ਦਹੈ ਪਵਨ ਨਹੀਂ ਮਗਨੈ, ਤਸਕਰ ਨੀਰ ਨ ਆਵੈ। ਰਾਮ ਨਾਮ ਤਨ ਕਰ ਸੰਜੋਨੀ, ਸੋ ਧਨ ਕਤ ਹੀ ਨ ਜਾਵੈ। ਹਮਰਾ ਤਨ ਮਾਧੋ ਗੋਬਿੰਦ ਧਰਣੀ ਧਰ, ਇਹ ਸਾਰ ਤਨ ਕਹੀਐ। ਸੋ ਸੁਖ ਪ੍ਰਭ ਗੋਬਿੰਦ ਕੀ ਸੇਵਾ, ਸੋ ਸੁਖ ਰਾਜ ਨ ਲਈਐ। ਰਹਾਉ। ਇਸ ਧਨ ਕਾਰਣ ਸਿਵ ਸਨਕਾਦਿਕ ਖੋਜਤ ਭਏ ਉਦਾਸੀ। ਮਨ ਮੁਕੰਦ ਜੀਭਾ ਨਾਰਾਇਣ, ਪਰੈ ਨ ਜਮ ਕੀ ਫਾਸੀ। ਨਿਜ ਧਨ ਗਿਆਨ ਭਗਤ ਗੁਰ ਦੀਨੀ, ਦਾਸ ਸੁਮਤ ਮਨ ਲਾਗਾ। ਜਲਤ ਅੰਬ ਥੰਬ ਮਨ ਧਾਵਤ, ਪਰਮ ਬੰਧਨ ਪਉ ਭਾਗਾ। ਕਹੈ ਕਬੀਰ ਮਦਨ ਕੇ ਮਾਤੇ, ਹਿਰਦੈ ਦੇਖ ਵਿਚਾਰੀ। ਤੁਮ ਕਰ ਲਾਖ ਕੋਟ ਅਸਵ ਹਸਤੀ, ਹਮ ਕਰ ਏਕ ਮੁਰਾਰੀ। ਗਉੜੀ। ਜਿਉ ਕਪ ਕੇ ਕਰ ਮੁਸ਼ਟ ਚਨਨ ਕੀ, ਲੁਬਧ ਨ ਤਿਆਗ ਦਇਓ। ਜੋ ਜੋ ਕਰਮ ਕੀਏ ਲਾਲਚ ਸਿਓ, ਤੇ ਫਿਰ ਕਰੇ ਪਰਿਓ। ਭਗਤ ਬਿਨਾ ਬਿਰਥੇ ਜਨਮ ਗਇਓ। ਸਾਧ ਸੰਗਤ ਭਗਵਾਨ ਭਜਨ ਬਿਨਾ, ਕਹੀ ਨਾ ਸਚ ਰੰਗਿਓ। ਰਹਾਉ। ਜਿਉ ਉਦਿਆਨ ਕੁਸਮ ਪੁਰ ਫੁੱਲਤ, ਕਿਨੇ ਨ ਕਰਾਉ ਲਿਓ। ਤੈਸੇ ਪਰਮਤ ਅਨੇਕ ਜੋਨ ਮੰਗੈ, ਫਿਰ ਫਿਰ ਕਾਲ ਹੀਆ ਧਨ ਜੋਬਨ ਅਰ ਸੁਤ ਦਾਰਾ, ਪੇਖਨ ਕੋ ਜੋ ਦਇਓ। ਤਨਹੀ ਮਾਹੇ ਟਕ ਜੋ ਗੁਰ ਜੀ ਇੰਦਰੀ ਪ੍ਰੇਰ ਲਿਓ। ਹਉ ਨਲ ਤਨ ਤਿਨ ਕੋ ਮੰਦਰ, ਚੌਦਸ ਠਾਠ ਠਇਓ। ਕਹੈ ਕਬੀਰ ਭੈ ਸਾਗਰ ਤਰਨ ਕੋ, ਮੈਂ ਸਤਿਗੁਰ ਓਟ ਲਿਓ। ਗੌੜੀ। ਪਾਣੀ ਮੈਲਾ ਮਾਟੀ ਗੋਰੀ, ਇਸ ਮਾਟੀ ਕੀ ਪੁਤਰੀ ਜੋਰੀ। ਮੈਂ ਨਾਹੀ ਕਛ ਆਏ ਨ ਮੋਰਾ, ਤਨ ਤਨ ਸਭ ਰਸ ਗੋਬਿੰਦ ਤੋਰਾ। ਰਹਾਉ। ਇਸ ਮਾਟੀ ਮੈਂ ਪਵਨ ਸਮਾਇਆ, ਝੂਠਾ ਪਰਪੰਚ ਜੋਰ ਚਲਾਇਆ। ਕਿਨਹੂ ਲਾਖ ਪੰਜ ਕੀ ਜੋਰੀ, ਅੰਧ ਕੀ ਵਾਰ ਗਗਰੀਆ ਫੋਰੀ। ਕਹੈ ਕਬੀਰ ਏਕ ਨੀਵ ਉਸਾਰੀ, ਕਿਨ ਮੈਂ ਬਿਨਸ ਜਾਏ ਹੰਕਾਰੀ। ਗੌੜੀ। ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਲਾਦ ਜਪਿਓ ਹਰ ਜੈਸੇ। ਦੀਨ ਦਿਆਲ ਭਰੋਸੇ ਤੇਰੇ, ਸਭ ਪਰਵਾਰ ਚੜਾਇਆ ਬੇੜੇ। ਰਹਾਉ। ਜਾ ਤਿਸ ਭਾਵੈ ਤਾਂ ਹੁਕਮ ਮਨਾਵੈ, ਇਸ ਬੇੜੇ ਕੋ ਪਾਰ ਲੰਘਾਵੈ। ਗੁਰ ਪ੍ਰਸਾਦ ਐਸੀ ਬੋਧ ਸਮਾਨੀ, ਚੂਕ ਗਈ ਫਿਰ ਆਵ ਨ ਜਾਣੀ। ਕਹੋ ਕਬੀਰ ਭਜ ਸਾਰਗ ਪਾਣੀ, ਔਰ ਵਾਰ ਬਾਰ ਸਭ ਏਕੋ ਦਾਨੀ। ਗੌੜੀ। ਜੋਨ ਛਾੜ ਜੋ ਜਗ ਘਰ ਮੈਂ ਆਇਓ।
ਰਾਮ ਜਪੋ ਜੀ।